ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਗਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਐਚ ਐਫ ਤਾਜੀ ਸੂਈ ਵੀ ਤੇ ਇੱਕ ਜਰਸੀ ਬੈੜ ਤਾਜੀ ਸੂਈ ਵੀ ਤੇ ਬਾਕੀ ਤਿੰਨ ਗੱਭਣਾਂ, ਪੰਜ ਨਗ ਦਿਖਾਵਾਂਗੇ, ਡਿਟੇਲ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਮੇਰਾ ਨਾਮ ਐਡਰੈਸ ਬੋਲ ਦਿਓ ਕਰਾ।
ਬਾਈ ਜੀ, ਨਾਮ ਆਪਣਾ ਪ੍ਰਦੀਪ ਸਿੰਘ, ਪਿੰਡ lohekkhra, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਆਪਣਾ ਸੰਗਰੂਰ ਪੈ ਗਿਆ। ਮੋਬਾਈਲ ਨੰਬਰ ਆ ਗਿਆ
ਮੋਬਾਈਲ ਨੰਬਰ ਆ ਗਿਆ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਸੋ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ। ਵੀਰ ਪ੍ਰਦੀਪ ਦੇ ਘਰੋਂ ਆਪਾਂ ਵੀਡੀਓ ਕਵਰ ਕਰਦੇ ਪਏ ਆ ਤੇ ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ ਵੀਰੇ, ਪਹਿਲੇ ਨੰਬਰ ਜਿਹੜੀ ਜਰਸੀ ਵੈੜ ਦੇਖਦੇ ਪਏ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ। ਤੇ ਬੱਚਾ ਇਹਨੇ ਕੀ ਦਿੱਤਾ?
ਇਹਦੇ ਮਗਰ ਬੱਚਾ ਬਾਈ।
ਬੱਚਾ। ਤੇ ਕਦੋਂ ਕੁ ਸੂਈ ਵੀ ਇਹ?
ਇਹ ਕੱਲ੍ਹ ਦੀ ਸੂਈ ਆ ਬਾਈ ਸ਼ਾਮ ਦੀ, ਜੇ ਜੂਰ ਜਮਾ ਓਕੇ।
ਤੇ ਜੇਰ ਜੂ ਰੋਕਿਆ ਜਮਾ? ਤੇ ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਸਵੇਰੇ ਦਾ ਬੋਲਾ ਬਾਈ ਬੱਚੇ ਨੂੰ ਚੰਗਾ ਕੇ ਸੱਤ ਅੱਠ ਕਿਲੋ ਚੋਲਿਆ ਤੇ ਹਾਂ ਕੇਰਾ ਰੈਡੀ ਆ ਹੁਣ, ਥੋੜੇ ਮੋਟੇ ਹੀ ਛੱਡਿਆ ਸੀਗਾ।
ਠੀਕ ਹੈ, ਮੰਨ ਕੇ ਚਲੋ ਕਿ ਲੈ ਲਈ ਕਰਤੀ। ਠੀਕ ਹੈ, ਅੰਦਾਜ਼ਾ ਲਈ ਆਪਾਂ ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਦੇ ਦੂਗੀ ਬਾਈ ਪੱਚੀ ਛੱਬੀ ਕਿਲੋ ਮੌਜ ਨਾਲ ਦੇ ਦੂਗੀ।
ਠੀਕ ਹੈ। ਤੇ ਵੀਰੇ ਧਾਰਾ ਤੂੰ ਰੋਕਿਆ ਜਮਾ?
ਜਮਾ ਬਾਈ, ਧਾਰਾਂ ਧੂਰਾਂ ਓਕੇ,
ਧਾਰਾ ਮਾਰ ਕੇ ਦਿਖਾ ਸਕਦੇ ਆਪਾਂ?
ਧਾਰਾਂ ਮਾਰ ਦਨੇ ਬਾਈ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਧਾਰਾ ਵਗੈਰਾ ਪੂਰੀਆਂ ਓਕੇ ਆ, ਸਾਫ ਸੁਥਰੀਆਂ ਆ। ਵੀਰੇ ਮਗਰ ਥਣਾ ਜੇ ਮਾਰਦੀ। ਸੋ ਚਵਾਈ ਦੇਖੋ, ਚਵਾਈ ਚੂਈ ਓਕੇ ਆ। ਤੇ ਕੱਲ ਸ਼ਾਮ ਦੀ ਸੂਈ ਵੀ ਆ ਹਨਾ ਵੀਰੇ?
ਕੱਲ ਸ਼ਾਮ ਦੀ ਬਾਈ।
ਠੀਕ ਹੈ। ਤੇ ਅੰਦਾਜ਼ਾ ਲੈ ਜਾਵੇ ਕਿੰਨਾ ਦੁੱਧ ਦੇ ਦੂਗੀ ਇਹ?
ਬਾਈ ਪੱਚੀ ਦੇ ਇੱਥੇ ਬੇਟੇ ਦੇ ਦੂ, ਵੀਹ ਤੋਂ ਪੱਚੀ ਕਿਲੋ ਖੁੱਲਾ ਦੂ।
ਠੀਕ ਆ, ਵੀਹ ਤੋਂ ਪਾਰ ਪਾਰ ਦੁੱਧ ਆਰਾਮ ਨਾਲ ਪਾ ਦੂਗੀ।
ਹਾਂ ਪਾਰ।
ਠੀਕ ਹੈ, ਚਾਹੇ ਵੀਹ ਕਿਲੋ ਮੰਨ ਕੇ ਲੈ ਲੇ ਬੰਦਾ। ਤੇ ਬਾਕੀ ਮਿਲਕ ਵੇਨ ਦੇਖੋ, ਆਹ ਨਾੜਾ ਨੂੜਾ ਦੇਖੋ, ਹਵਾਨੇ ਤੇ ਬਹੁਤ ਮੋਟੀਆਂ ਸਾਫ ਸੁਥਰੀਆਂ ਧੂਰੀ ਬਾਹਰ।
ਵੀਹ ਕਿਲੋ ਮੰਨ ਕੇ ਲੈ,
ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਸੂਈ ਸਵਾਈ ਜੇਰ ਵਗੈਰਾ ਕੰਮ ਡਾਨਾ ਤੇ ਬੋਲਾ ਸਵੇਰੇ ਕੁਛ ਬਾਈਆਂ ਦਾ ਚੋਇਆ ਵਾਗਾ ਤੇ ਇਹ ਨਹੀਂ ਗੱਲ ਵੀ ਛੱਡੀ ਵੀ ਆ। ਤੇ ਲੇਵਾ ਲੂਵਾ ਦੇਖੋ ਸਾਫ ਸੁਥਰਾ ਜਮਾ। ਤੇ ਮੰਨ ਕੇ ਚੱਲੇ ਅੱਧੇ ਵੱਧ ਬੋਲਾ ਖਾਲੀ ਆ ਹਨਾ?
ਅੱਧੇ ਤੋਂ ਜ਼ਿਆਦਾ ਖਾਲੀ ਆ ਬਾਈ।
ਠੀਕ ਹੈ। ਤੇ ਮੁੱਲ ਵਾੜੀ ਇਹਨਾਂ ਦਾ ਕੀ ਹੋਊਗਾ?
ਮੁੱਲ ਵਾੜੀ ਬਾਈ ਫੋਨ ਤੇ ਦੱਸੂ ਬਾਈ।
ਠੀਕ ਹੈ, ਮੁੱਲ ਜਾਇਜ਼ ਹੋ ਜਮਾ।
ਹਾਂ, ਇਹਨਾਂ ਜਾਇਜ਼ ਮੁੱਲ ਕਰਾਂਗੇ ਵੀ ਉਹ ਗੱਲ ਨਹੀਂ ਹੈਗੀ ਵੀ ਨਜਾਇਜ਼ ਗੱਲ ਕਰਾਂਗੇ।
ਠੀਕ ਹੈ, ਲੈ ਚਲੋ। ਸੋ ਮੁੱਲ ਵੀਰ ਕਹਿੰਦੇ ਫੋਨ ਤੇ, ਵੀਰ ਪ੍ਰਦੀਪ ਆਪ ਘਰੇ ਹੈ ਨਹੀਂ ਸੀਗਾ, ਮੁੱਲ ਤੁਸੀਂ ਫੋਨ ਤੇ ਪਤਾ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਰ ਹਵਾਨੇ ਦੀ ਸਾਫ ਸੁਥਰੀ ਹੈ, ਵੀਹ ਕਿਲੋ ਮੰਨ ਕੇ ਪਰਚੇਸ ਕਰ ਲਿਓ। ਵੀਰ ਕਹਿੰਦਾ ਪਾ ਦੂ ਵੀਹ ਤੋਂ ਬਾਹਰ, ਬਾਕੀ ਦੁੱਧ ਥਣਾ ਥੁਣਾ ਦੀ ਸਾਫ ਆ ਪੂਰੀ। ਤੇ ਜੇਰ ਜੂਰ ਵੀ ਡਾਨਾ ਜਮਾ ਹਨਾ?
ਇਹ ਦੂਰ ਓਕੇ ਬਾਈ।
ਠੀਕ ਹੈ, ਬੰਦ ਇਹਨੂੰ।
ਲਓ ਜੀ,
ਤੇ ਵੀਰੇ ਦੂਜੇ ਨੰਬਰ ਜਿਹੜੀ ਗੱਭਣ ਜਰਸੀ ਦੇਖੀ ਨਾ ਪਏ, ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਸੂਗੀ ਬਾਈ।
ਦੂਜਾ ਸੂਆ ਸੂਗੀ, ਕਿਆ ਇੱਕ ਦਿਨ ਲੈ ਜੂਗੀ ਅਜੇ?
ਇਹ ਲੈ ਜੂ ਬਾਈ ਹਫਤੇ ਦੇ ਇੱਟੇ ਬਿੱਟੇ।
ਇੱਕ ਹਫਤਾ ਸੂਣ ਚ ਬਾਕੀ। ਕਿੰਨਾ ਦੁੱਧ ਮੰਨ ਕੇ ਲਵੇ ਬੰਦੇ ਨੂੰ?
ਦੁੱਧ ਬਾਈ ਇਹਦਾ ਵੀਹ ਕਿਲੋ ਦਾ ਪਲੱਸ ਮੰਨ ਕੇ ਲਵੇ।
ਠੀਕ ਹੈ, ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਦੂਸਰਾ ਸੂਆ ਸੂੰਦੀ ਪਈ ਆ, ਹਾਂ ਇੱਕ ਹਫਤਾ ਸੂਣ ਦੇ ਵਿੱਚ ਬਾਕੀ ਪਿਆ, ਇੱਕ ਹਫਤਾ ਪਿਆ ਸੂਣ ਦੇ ਵਿੱਚ ਬਾਕੀ। ਵੀਹ ਕਿਲੋ ਤੋਂ ਪਾਰ ਦੁੱਧ ਆਰਾਮ ਨਾਲ ਪਾ ਦੂ। ਕੱਦ ਕਾਠ ਬਹੁਤ ਆ ਤੇ ਜਿੰਦ ਜਿੰਨ ਬਹੁਤ ਆ, ਬਰੀਡ ਵਗੈਰਾ ਬਹੁਤ ਆ ਤੇ ਗੋਲਡਨ ਕਲਰ ਦੇ ਵਿੱਚ ਆ, ਪੂਰੀ ਸਾਫ ਸੁਥਰੀ। ਸੋ ਦੇਖੋ ਬਾਲ ਢਿੱਲਾ ਕਾਫੀ ਪੰਜਾਂ ਹਵਾਨੇ ਦੇ ਵਿੱਚ। ਦਿਨ ਹਾਲੇ ਹਫਤਾ ਕੁ ਲੈ ਜੂਗੀ। ਵੀਹ ਕਿਲੋ ਤੋਂ ਪਾਰ ਪਾਰ ਦੁੱਧ ਆਰਾਮ ਨਾਲ ਪਾ ਦੇਣਾ। ਕੱਦ ਕਾਠ ਬਹੁਤ ਆ, ਬਾਡੀ weight ਤੇ ਹੈ ਪੂਰੀ ਸਾਫ ਸੁਥਰੀ, ਚਾਰੇ ਪਾਸੋਂ ਗੋਲ ਮਟੋਲ ਪਈ ਆ। ਤੇ ਵੀਰੇ ਤੀਜੇ ਨੰਬਰ ਜਿਹੜੀ ਜਰਸੀ ਦੇਖੀ ਜਾਂਦੇ ਆ ਪਏ, ਕਿ ਇੱਕ ਦਿਨ ਬਾਕੀ ਆ ਇਹਦੇ?
ਇਹ ਲੈ ਜੂ ਬਾਈ ਪੰਦਰਾਂ ਦਿਨਾਂ ਦੇ ਇੱਟੇ ਬਿੱਟੇ।
ਸੂਆ ਕਿਹੜਾ ਸੂੰਦੀ ਆ?
ਇਹ ਵੀ ਦੂਜਾ ਸੂਆ ਹੀ ਆ।
ਦੂਜਾ ਸੂਆ ਸੂੰਦੀ ਪਈ ਆ, ਦਿਨ ਪੰਦਰਾਂ ਲਗਭਗ ਲੈ ਜੂਗੀ ਹਨਾ।
ਹਾਂ,
ਇਹਦਾ ਕਿੰਨਾ ਕੁ ਅੰਦਾਜ਼ਾ ਲੱਗ ਚੱਲੇ ਬੰਦਾ ਦੁੱਧ ਵਾਲਾ?
ਦੁੱਧ ਵਾਲਾ ਬਾਈ ਇਹ ਜਿਵੇਂ ਕਹਿੰਦਾ ਹੁੰਦਾ ਕਹੋ ਹੁੰਦਾ ਜਿੰਨਾ ਮਰਜ਼ੀ ਕਹਾ ਲਾ, ਠੀਕ ਹੈ ਨਾ ਗੱਲ, ਪੰਦਰਾਂ ਤੋਂ ਲੈ ਕੇ ਬਾਈ ਕਿਲੋ ਦੇ ਇੱਟੇ ਬਿੱਟੇ ਬਹੁਤ ਨਾਲ ਦੇਊ।
ਠੀਕ ਹੈ, ਠੀਕ ਹੈ, ਵੀ ਅਠਾਰਾਂ ਕੁ ਕਿਲੋ ਮੰਨ ਕੇ ਬੰਦਾ ਲੈ ਸਕਦਾ ਇਹਨੂੰ।
ਹਾਂ, ਅਠਾਰਾਂ ਵੀਹ ਕਿਲੋ ਮੈਨੂੰ ਮੰਨ ਕੇ ਲੈ ਜੀ।
ਧੋਰੀ ਭਰਾ ਬਾਹਰ। ਠੀਕ ਹੈ। ਸੋ ਵੀਰੇ ਤੀਜੇ ਨੰਬਰ ਵਾਲੀ ਵਹਿੜ ਦੇਖ ਸਕਦੇ ਹੋ, ਅਠਾਰਾਂ ਵੀਹ ਲੀਟਰ ਤੱਕ ਦੁੱਧ ਪਾ ਸਕਦੀ ਹੈ ਆਰਾਮ ਨਾਲ। ਕਹਿਣ ਨੂੰ ਵੀਰ ਕਹਿੰਦਾ ਪੱਚੀ ਸਤਾਈ ਦੇ ਦੀ, ਉਹਦਾ ਫਾਇਦਾ ਕੋਈ ਨਹੀਂ। ਤੇ ਠੀਕ ਹੈ, ਕੱਦ ਕਾਠ ਬਹੁਤ ਆ ਤੇ ਵਹਿੜ ਪੂਰੀ ਸਾਫ ਸੁਥਰੀ, ਇਹ ਨਹੀਂ ਗੱਲ ਲਿੱਸੀ ਨਾ ਵੀ ਕਿਸੇ ਪਾਸੇ।
ਬਾਕੀ ਅਗਲੇ ਦੇ ਘਰ ਨੇ ਲੈਣਾ ਵੀਰ।
ਤੀਜੇ ਨੰਬਰ ਤੇ ਵਹਿੜ ਆ ਗਈ, ਪਿਓਰ ਜਰਸੀ ਦੇ ਵਿੱਚ ਆ, ਥਣ ਲੇਵਾ ਸੋਹਣਾ ਸਾਫ ਸੁਥਰਾ, ਦਿਨ ਪੰਦਰਾਂ ਲੈ ਜੂਗੀ ਹਜੇ। ਪੰਦਰਾਂ ਦਿਨਾਂ ਨੂੰ ਕਾਫੀ ਸੋਹਣਾ ਹਵਾਨਾ ਬਣਾ ਕੇ ਸੂਗੀ ਤੇ ਪੂਰੇ ਜਿੰਦ ਜਾਨ ਵਾਲੀ ਜਰਸੀ ਦਿਖਾ ਦੇਖੋ, ਤਿੰਨੇ ਇੱਕ ਵਾਰ ਖੜੀਆਂ ਜਾਵਾਂ ਕੱਦ ਕਾਠ ਦੇ ਵਿੱਚ, ਇਹ ਨਹੀਂ ਗੱਲ ਵੀ ਲਿੱਸੀਆਂ ਕਿਸੇ ਪਾਸਿਓਂ, ਤੇ ਪਲਾਈਆਂ ਪਲੂਈਆਂ ਬਹੁਤ ਆ। ਤੇ ਅੱਗੇ ਚੌਥੇ ਨੰਬਰ ਜਿਹੜੀ ਆਪਾਂ ਦੇਖੀਏ ਨਾ, ਕਾਫੀ ਕਲਰ ਚ ਆ ਗਈ ਜਰਸੀ, ਕੱਦ ਕਾਠ ਬਹੁਤ ਆ, ਜਿੰਦ ਜਾਨ ਬਹੁਤ ਆ। ਤੇ ਵੀਰੇ ਚੌਥੇ ਨੰਬਰ ਜਿਹੜੇ ਪਏ ਜਰਸੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਵੀ ਦੂਜਾ ਸੂਆ ਬਾਈ।
ਕੈ ਕਿ ਦਿਨ ਲੈਂਦੀ ਆ ਜੇ?
ਇਹ ਲਈ ਵੀ ਬਾਈ ਹਫ਼ਤੇ ਦੇ ਇੱਟੇ ਬਿੱਟੇ।
ਇੱਕ ਹਫ਼ਤਾ ਸੂਣ ਚ ਬਾਕੀ। ਇਹ ਤੋਂ ਕਿੰਨਾ ਕੁ ਦੁੱਧ ਅੰਦਾਜ਼ਾ ਲਈਏ ਆਪਾਂ?
ਇਹ ਤੋਂ ਬਾਈ ਜਿਵੇਂ ਕਹਿੰਦੇ ਹੁੰਦੇ ਨੇ ਅਸਲ ਦੇ ਵਿੱਚ ਅਠਾਈ ਉਨੱਤੀ ਕਿਲੋ ਦੁੱਧ ਦੇਊਗੀ ਦੇਊਗੀ
ਠੀਕ ਹੈ, ਵੀ ਮੰਨ ਲਾ ਪੱਚੀ ਤੋਂ ਪਾਰ ਤਾਂ ਹੈਗੀ ਆ ਜਮਾਂ,
ਪੱਚੀ ਤੋਂ ਪਾਰ ਪਾਰ ਦੇਊਗੀ।
ਤੇ ਹੈ ਪੂਰੀ ਕੱਦ ਕਾਠ ਜਿੰਦ ਜਾਨ ਦੇ ਵਿੱਚ ਅਸਲ ਜਿਹਨੂੰ ਕਹਿੰਦੇ ਪੰਜਾਬ ਵਾਲੀ ਜਰਸੀ ਹਨਾ।
ਜਿੰਦ ਜਾਨ ਵਾਲੀ ਫੈੜਾ ਇਹ ਪੰਜਾਬ ਵਾਲੀ ਆ ਬਾਈ ਪਿਓਰ।
ਸੋ ਦੇਖੋ ਮੂੰਹ ਮੱਥਾ ਤੇ ਕਾਫੀ ਕਲਰ ਦੇ ਵਿੱਚ ਆ ਗਈ ਇਹ, ਜਿੰਦ ਜਾਨ ਬਹੁਤ ਆ, ਹਾਲੇ ਦਿਨ ਕੁਝ ਲੈਂਦੀ ਪਈ ਆ। ਤੇ ਹਵਾਨਾ ਦੇਖੋ ਬਲ ਢਿੱਲਾ ਕਾਫੀ ਇਹਦੀਆਂ,
ਓਨਾ ਹੀ ਹਵਾ ਨਾਲ ਅੱਗੇ ਲਾਊ, ਓਨਾ ਹੀ ਪਿੱਛੇ ਲਾਊ,
ਤੇ ਬਿਲਕੁਲ ਤੇ ਨਾੜਾ ਨੂੜੇ ਬਹੁਤ ਚੰਗੇ ਦਿਖਾਈ ਦਿੰਦੇ ਆ ਹਨਾ। ਥੋੜੇ ਥੋੜੇ ਪਲਾਈਆਂ ਪਾਉਣ ਲੱਗ ਗਏ ਹਨਾ। ਸੋ ਭਲਾ ਵਗੈਰਾ ਮਾੜੇ ਮੋਟੇ ਹੈਗੇ ਆ।
ਲਾਈਆਂ ਪਾਉਂਦੀ ਆ।
ਤੇ ਬਾਕੀ ਬਾਹਰ ਦੇਖੋ ਪੂਰੀ ਸਾਫ ਸੁਥਰੀ, ਇਹ ਨਹੀਂ ਗੱਲ ਵੀ ਬੰਦਾ ਆ ਗਿਆ ਤੇ ਨਿੰਦ ਜੇ ਕੋਈ ਮੋਟਾ ਚੰਮ ਨਹੀਂ, ਦੇਖੋ ਇਹਦੇ ਬਿਲਕੁਲ ਪਸਲੀਆਂ ਜਿਵੇਂ ਦੀਂਦੀਆਂ।
ਇਹ ਆਪਣੇ ਕੋਲ ਬੜਾ ਸਾਰੀਆਂ ਇੱਕ ਵੇਚਦੀਆਂ ਨੇ।
ਠੀਕ ਹੈ, ਦੁੱਧ ਵਾਲੇ ਕਰੈਕਟਰ ਪੂਰੇ ਫੁੱਲ ਆ। ਚੌਥੇ ਨੰਬਰ ਤੇ ਆ ਗਈ, ਦੂਜਾ ਸੂਆ ਸੂੰਦੀ ਪਈ ਆ, ਸੂਣ ਦੇ ਵਿੱਚ ਦਿਨ ਦਸ ਬਾਰਾਂ ਹਜੇ ਕੱਢ ਜੂਗੀ ਹਨਾ।
ਬਹੁਤ ਨਾ ਕੱਢੂ ਬਾਈ, ਹਫਤੇ ਤੋਂ ਪਾਰ ਕੱਢੂ।
ਸੋ ਬਾਕੀ ਥਣਾਂ ਦੀ ਵਿੱਥੀ ਵਗੈਰਾ ਦੇਖੋ, ਥੱਲੋਂ ਸਾਫ ਸੁਥਰੀ ਪੂਰੀ, ਚਾਰੇ ਥਾਂ ਨਿਖਣਵੇਂ ਤੇ ਮੂੰਹ ਮੱਥਾ ਸੋਹਣਾ। ਤੇ ਅੱਗੇ ਪੰਜਵੇਂ ਨੰਬਰ ਆਪਾਂ ਦੇਖੀਏ ਨਾ, ਐਚ ਐਫ ਤਾਜੀ ਸੂਈ ਵੀ, ਇਹ ਕਦੋਂ ਕੁ ਸੂਈ ਹੈ ਵੀਰੇ?
ਇਹ ਵੀ ਬਾਈ ਕੱਲ ਸੂਈ ਆ ਗਈ ਸ਼ਾਮ ਨੂੰ।
ਬੱਚਾ ਕੀ ਇਹਦੇ ਪਿੱਛੇ?
ਇਹਦੇ ਮਗਰ ਵੱਛੀ ਆ ਬਾਈ,
ਬੱਚੀ ਵਧੀਆ ਚੰਗੇ ਸੀਮਨ ਦੀ ਆ।
ਵਧੀਆ ਪੂਰੀ ਕੁਆਲਿਟੀ ਵਾਲੀ ਆ ਬਾਈ।
ਉਹ ਆਪਾਂ ਕਨਫਰਮ ਕਰਦੇ ਹਾਂ ਕਿਹੜੇ ਦੀ ਹੈਗੀ ਹਨਾ।
ਹਾਂ,
ਤੇ ਕਿੰਨਾ ਕੁ ਬੋਲਾ ਚੋਇਆ ਥੱਲੇ ਦੇ?
ਇਹਦਾ ਬਾਈ ਕੱਢਦਾ ਜੀ ਆ ਸੱਤ ਅੱਠ ਕਿਲੋ ਬੋਲਾ ਸਵੇਰੇ, ਧਾਰਾਂ ਧੂਰਾਂ ਜਮਾ ਓਕੇ।
ਠੀਕ ਹੈ, ਸਵੇਰੇ ਆਵੇ ਇਹਦੇ ਕਰੋ ਚੋਤਾ, ਧਾਰਾ ਤੂਰਾ ਓਕੇ ਆ। ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗੀ ਲਗਭਗ ਇਹ?
ਇਹ ਬਾਈ ਦੇ ਦੂਗੀ ਪੱਚੀ ਤੀਹ ਬੱਤੀ ਲੀਟਰ ਤੱਕ ਦੇਊਗੀ ਦੇਊਗੀ ਖੁੱਲਾ।
ਮੰਨ ਲਾ ਪੱਚੀ ਤੋਂ ਬਾਰਾਂ ਵਾਲੇ ਜੱਟ ਸੌਦਾ ਹੈਗੀ ਹੈ ਜਮਾ।
ਜੱਟ ਸੌਦਾ ਪੱਚੀ ਤੋਂ ਪਾਰ ਵਾਲਾ ਤਾਂ ਹੈਗਾ ਹੀ ਹੈਗਾ।
ਠੀਕ ਹੈ,
ਜੇ ਵਧੀਆ ਬੰਦੇ ਦੇ ਘਰੇ ਬਾਗੀ ਖੁਰਾਕ ਵਾਲੇ ਦੇ ਤਾਂ ਇਹ ਬੱਤੀ ਤੇਤੀ ਕਿਲੋ ਵੀ ਪਾ ਸਕਦੀ ਹੈ।
ਠੀਕ ਹੈ, ਧੋਰੀ ਭਰਾ ਬਾਹਰ ਨੂੰ ਇਹਨੂੰ। ਸੋ ਵੀਰ ਪੰਜਵੇਂ ਨੰਬਰ ਤੇ ਐਚ ਐਫ ਐਡ ਦੇਖਦੇ ਪਏ, ਦੂਸਰਾ ਸੂਆ ਸੂਈ ਵੀ ਆ ਤੇ ਕੱਲ ਸ਼ਾਮ ਦੀ ਸੂਈ ਵੀ ਆ। ਜੇਰ ਵਗੈਰਾ ਸਾਰਾ ਕੰਮ ਇਹਦਾ ਡਨ ਹੈਗਾ ਤੇ ਸੱਤ ਅੱਠ ਕਿਲੋ ਬੋਲਾ ਵੀਰਾਂ ਦਾ ਚੋਇਆ ਵਾ। ਬਾਕੀ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਤੇ ਥਣ ਪੂਰਾ ਮੁੱਠੀ ਵਾਲਾ, ਪਿੱਛੇ ਇਹਦੇ ਬੱਚੀ ਆ, ਤੁਹਾਨੂੰ ਕਨਫਰਮ ਹੋ ਜੂ ਕਿਹੜੇ ਸੀਮਨ ਦੀ ਆ, ਵੀ ਸੈਕਸਰ ਦੀ ਆ ਜਾਂ ਵੈਸੇ ਹੋਰ ਸੀਮਨ ਦੀ ਆ ਕਿਸੇ ਦੀ। ਸੋ ਦੇਖੋ ਲੇਵਾ ਵਗੈਰਾ ਪੂਰਾ ਸਾਫ ਸੁਥਰਾ ਕੰਪੈਕਟ ਆਰਡਰ ਦੀ ਆ। ਦੂਸਰਾ ਸੂਆ ਸੂਈ ਸਵਾਈ, ਪੱਚੀ ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ, ਪਾ ਦੂ ਉਦੋਂ ਵੱਧ।
ਅੱਸੀ ਦਾ।
ਪਿੱਛੇ ਬੱਚਾ ਫੀਮੇਲ ਕਾਫ ਹੈ ਇਹਦੇ। ਸੋ ਵੀਰੋ ਚਵਾਈ ਦੇਖ ਸਕਦੇ ਹੋ, ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣਾ ਤੇ ਚਵਾਈ ਚੁਈ ਵੀਰੇ ਨਰਮਾ ਪੂਰੀ ਚੋਣ ਚ?
ਜਮਾਂ ਬਾਈ ਪੋਲੀ ਰੂਮ ਵਰਗੀ।
ਸੋ ਦੇਖੋ, ਚਵਾਈ ਪੂਰੀ ਓਕੇ ਆ, ਸਾਫ ਸੁਥਰੀ ਹਨਾ?
ਜਮਾਂ ਓਕੇ ਬਾਈ।
ਤੇ ਮਾਰਾ ਸੀਲ ਠੰਡੇ, ਨਿਆਣਾ ਚਾਹੇ ਪਾਉਣਾ ਆਪਾਂ ਪਾ ਲਈਏ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ ਨਹੀਂ।
ਆ ਨਿਆਣਾ ਪਾ ਕੇ ਐਂ ਦਿਖਾਇਆ ਬਾਈ, ਵਿੱਚ ਬੰਦੇ ਕਹਿੰਦੇ ਨੇ ਨਿਆਣਾ ਨਹੀਂ ਪਵਾਉਂਦੀ, ਆਪਾਂ ਤਾਈਓ ਪਤਾ।
ਠੀਕ ਹੈ, ਮਤਲਬ ਉਸ ਕੋਲ ਤੇ ਧਾਰਾ ਧੂਰਾ ਦੇ ਓਕੇ ਜਮਾ।
ਜਮਾ ਓਕੇ ਬਾਈ, ਠੰਡੀ ਸੀਲ।
ਸੋ ਪੰਜ ਨਾਗਾ ਪੰਜ ਨਾਗਾ ਆਪਾਂ ਦਿਖਾਤੇ ਵੀਰ ਪ੍ਰਦੀਪ ਦੇ ਘਰੋਂ। ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਪੰਜਾਹ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ।